ਇਸ ਕਰਕੇ ਸ਼ਾਇਦ ਸਾਈਨ ਕਰਨਾ ਭੁੱਲ ਗਿਆ ਤੇ ਚੈੱਕ ਇਸ ਕਰਕੇ ਬਾਊਂਸ ਹੋਇਆ। ਤਾਂ ਉਹਨੇ ਜਾ ਕੇ ਸੇਠ ਨੂੰ ਕਿਹਾ, "ਸੇਠ ਜੀ, ਵੀ ਆਹ ਤੁਹਾਡਾ ਚੈੱਕ ਬਾਊਂਸ ਹੋ ਗਿਆ, ਤੁਹਾਡੇ ਸਾਈਨ ਸ਼ਾਇਦ ਤੁਸੀਂ ਗਲਤੀ ਨਾਲ ਕਰ ਨਹੀਂ ਪਾਏ।" ਕਹਿੰਦਾ, "ਨਹੀਂ, ਗਲਤੀ ਨਾਲ ਨਹੀਂ, ਮੈਂ ਜਾਣ ਕੇ ਨਹੀਂ ਕੀਤੇ।" ਕਹਿੰਦੇ, "ਕੀ ਮਤਲਬ?" ਕਹਿੰਦੇ, "ਮੈਨੂੰ ਗੁਪਤ ਦਾਨ ਕਰਨ ਦੀ ਆਦਤ ਹੈ।" ਇਹ ਪੰਜ ਗਰੰਟੀਆਂ, ਇਹ ਉਹ ਚੈੱਕ ਹੈ ਜਿੱਥੇ ਸਾਈਨ ਹੈ ਨਹੀਂ ਇਹਨਾਂ ਦੇ, ਅਨਸਾਈਨਡ ਚੈੱਕ। ਇਹ ਪੰਜ ਗਰੰਟੀਆਂ ਨੇ। ਹੁਣ ਜਨਤਾ ਨੂੰ ਇਹ ਭਰਮਾ ਨਹੀਂ ਸਕਦੇ, ਮੂਰਖ ਨਹੀਂ ਬਣਾ ਸਕਦੇ। ਇੱਕ ਝੂਠ ਬੋਲਣ ਦਾ ਜਿਹੜਾ ਟਾਈਮ ਹੈ, ਉਹ ਇਹਨਾਂ ਦਾ ਨਿਕਲ ਚੁੱਕਾ। ਹੁਣ ਇਲੈਕਸ਼ਨ ਲੜਨਾ ਕਿੱਦਾਂ ਆਪਾਂ ਨੇ? ਪਹਿਲੀ ਗੱਲ, ਸਰਕਾਰ, ਤੁਸੀਂ ਲੁਧਿਆਣੇ 'ਚ ਬੈਠੇ ਹੋ, ਮੈਨੂੰ ਇੱਕ ਦਿਨ ਦੱਸ ਦਿਓ, ਜਿਹੜੇ ਕੋਈ ਕ੍ਰਾਈਮ ਨੂੰ ਕਵਰ ਕਰਦੇ ਆ, ਕੋਈ ਐਸਾ ਦਿਨ ਦੱਸ ਦਿਓ ਕਿ ਉਦਣ ਜਿੱਦਣ ਇੱਥੇ ਕੋਈ ਕ੍ਰਾਈਮ ਨਾ ਹੁੰਦਾ ਹੋਵੇ। ਕ੍ਰਾਈਮ ਵੀ ਕਿੱਦਾਂ ਦਾ? ਮੈਂ ਇੱਕ ਬਜ਼ੁਰਗ ਦੇ ਨਾਲ ਇੱਕ ਦਿਨ ਟਰੈਵਲ ਕਰ ਰਿਹਾ ਸੀ। ਮੈਨੂੰ ਆਦਤ ਹੈ ਕਿ ਕੋਈ ਬੱਸ ਸਟੈਂਡ ਤੇ ਖੜਾ ਹੋਵੇ ਤਾਂ ਮੈਂ ਨਾਲ ਉਹਨੂੰ ਬਿਠਾ ਕੇ ਲੈ ਜਾਂਦਾ ਗੱਡੀ 'ਚ। ਕਹਿੰਦਾ, "ਕਾਕਾ, ਕਿਹੜਾ ਟਾਈਮ ਆ ਗਿਆ?" ਮੈਂ, "ਕੀ ਹੋਇਆ?" ਕਹਿੰਦਾ, "ਅੱਗੇ ਲੋਕ ਜੁਰਮ ਕਰਦੇ ਸੀ ਲੁਕ ਛੁਪ ਕੇ ਰਾਤ ਨੂੰ ਜੋ ਲੋਕ," ਕਹਿੰਦਾ, "ਹੁਣ ਤਾਂ ਕੋਈ ਦੇਖਦਾ ਨਹੀਂ, ਦਿਨ ਆ ਕਿ ਰਾਤ ਹੈ, ਜੋ ਦਿਲ ਕਰਦਾ ਚੱਕ ਕੇ ਜਿਹਨੂੰ ਮਰਜ਼ੀ ਲੁੱਟ ਲਓ, ਜਿਹਨੂੰ ਮਰਜ਼ੀ ਖੋਹ ਕਰ ਲਓ।" ਤਾਂ ਲਾਅ ਐਂਡ ਆਰਡਰ the situation ਇੰਨੀ ਆਊਟ ਆਫ ਕੰਟਰੋਲ ਹੋ ਗਈ ਹੈ ਕਿ ਜਨਤਾ ਦਾ ਵਿਸ਼ਵਾਸ ਇਸ ਸਰਕਾਰ ਤੋਂ ਉੱਠ ਚੁੱਕਾ। ਜਦੋਂ ਜਨਤਾ ਦਾ ਵਿਸ਼ਵਾਸ ਕਿਸੇ ਸਰਕਾਰ ਤੋਂ ਉੱਠਦਾ, ਤਾਂ ਉਸ ਸਰਕਾਰ ਨੂੰ ਸੱਤਾ 'ਚ ਰਹਿਣ ਦਾ ਕੋਈ ਹੱਕ ਨਹੀਂ ਹੁੰਦਾ। ਦੂਜੀ ਗੱਲ, ਇਹਨਾਂ ਨੇ ਦੋ ਗੱਲਾਂ ਨੂੰ ਲੈ ਕੇ ਬਹੁਤ ਐਡਵਰਟਾਈਜ਼ਮੈਂਟ ਕੀਤੀ ਹੈ ਕਿ ਅਸੀਂ ਆਮ ਆਦਮੀ ਕਲੀਨਿਕ ਬਣਾਤੇ। ਜਰਾ ਸਟੱਡੀ ਕਰਿਓ ਮੇਰੇ ਵੀਰ ਬਣ ਕੇ, ਜਾ ਕੇ ਦੇਖਿਓ ਕਿ ਜਿੱਥੇ ਪ੍ਰਾਇਮਰੀ ਹੈਲਥ ਸੈਂਟਰ
ਇਹ ਤਾਂ ਆਪਾਂ ਨਹੀਂ ਗੱਲ ਕਹਿ ਸਕਦੇ, ਪਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਤਾਂ ਸਰਕਾਰਾਂ ਤੇ ਹੀ ਹੁੰਦੀਆਂ। ਉਹ ਕੋਈ ਆਪਣੇ ਨਿੱਜੀ ਕੌਜ਼ ਲਈ ਤਾਂ ਬੈਠੇ ਨਹੀਂ, ਉਹ ਆਪਣੀ ਕੋਈ ਜ਼ਮੀਨ ਲਈ ਤਾਂ ਬੈਠੇ ਨਹੀਂ, ਉਹ ਤਾਂ ਸਾਰਿਆਂ ਦੇ ਲਈ, ਪੰਜਾਬ ਦੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਸਭ ਲਈ ਬੈਠੇ ਆ। ਇਸ ਕਰਕੇ ਉਹਨਾਂ ਦੀ ਇਸ ਵੇਲੇ ਜਿਹੜੀ ਜਾਨ ਆ, ਉਹ ਬੜੀ ਕੀਮਤੀ ਆ ਤੇ ਉਹ ਖਾਸ ਤੌਰ ਪੰਜਾਬੀ ਨੇ, ਪੰਜਾਬੀ ਦੇ ਉੱਤੇ ਉਹ ਬੜੇ ਗੁਰੂ ਨੂੰ ਮੰਨਣ ਵਾਲੇ ਆ ਤੇ ਇਸ ਕਰਕੇ ਪੰਜਾਬੀਆਂ ਦੀ ਬਹੁਤ ਜ਼ਿਆਦਾ, ਮੈਂ ਸਮਝਦਾ, ਜ਼ਿੰਮੇਵਾਰੀ ਬਣ ਜਾਂਦੀ ਆ। ਗੱਲਬਾਤ ਤਾਂ ਸ਼ੁਰੂ ਹੋ ਜਾਏਗੀ, ਗੱਲਬਾਤ ਤਾਂ ਹੁੰਦੀਆਂ ਰਹਿੰਦੀਆਂ, ਪਰ ਜੇ ਉਹ ਠੀਕ ਰਹਿਣਗੇ ਤਦ ਹੀ ਆ ਨਾ। ਪਹਿਲੀ ਗੱਲ ਤਾਂ ਇਹ ਆ ਵੀ ਕੋਈ ਐਸੇ ਬੰਦਿਆਂ ਨੂੰ ਮੌਕਾ ਨਾ ਮਿਲ ਜੇ। ਜੇ ਕੋਈ ਗੱਲ ਐਸੀ ਹੁੰਦੀ ਆ, ਬਹੁਤ ਸ਼ਰਾਰਤੀ ਅਨਸਰ ਲੋਕ ਹੁੰਦੇ ਆ ਇਹਦੇ ਵਿੱਚ, ਜਿਹੜਾ ਮੌਕੇ ਤੇ ਦਾਅ ਦੇ ਵਿੱਚ ਹੁੰਦੇ ਆ, ਤੇ ਇਸ ਕਰਕੇ ਡੱਲੇਵਾਲ ਸਾਹਿਬ ਜਲਦੀ ਤੋਂ ਜਲਦੀ ਆਪਣਾ ਜਿਹੜਾ ਇਹ ਮਰਨ ਵਰਤ ਛੱਡ ਕੇ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਨ।
ਪਹਿਲਾਂ ਵੀ ਕਈ ਚੱਲੇ ਨੇ ਤੇ ਅੜੀਅਲ ਰਵੱਈਆ ਕਿੱਧਰੋਂ ਅਪਣਾਇਆ ਹੋਇਆ ਹੈ? ਤੁਹਾਨੂੰ ਕੀ ਲੱਗਦਾ?
ਦੇਖੋ, ਮੈਂ ਇੱਕ ਮਿੰਟ, ਚੈਨਲ ਦੇ ਮੂਹਰੇ।
ਇੱਕ ਇਹ ਜਿਹੜੀ ਗੱਲਬਾਤ ਆ, ਜਿਹੜੀ ਤੁਸੀਂ ਜਿਵੇਂ ਕਿਹਾ, ਦੋ ਤਿੰਨ ਗੱਲਾਂ ਨੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ ਮਿੰਟ, ਖੜੇ ਰਹੋ, ਖੜੇ ਰਹੋ। ਦੋ ਤਿੰਨ ਗੱਲਾਂ ਨੇ ਜਿਹੜੀਆਂ, ਜਿਹੜਾ ਤੁਸੀਂ ਸਵਾਲ ਪੁੱਛਿਆ, ਕਿਉਂਕਿ ਗੱਲ ਡੱਲੇਵਾਲ ਸਾਹਿਬ ਪੰਜਾਬ ਦੀ ਨਹੀਂ ਕਰ ਰਹੇ, ਉਹ ਗੱਲ ਸਾਰੇ ਮੁਲਕ ਦੀ ਕਰ ਰਹੇ ਆ। ਤੇ ਮੁਲਕ ਦੇ ਵਿੱਚ ਤਾਂ ਬਹੁਤ ਪਤਾ ਨਹੀਂ ਕਿੰਨੀਆਂ ਫਸਲਾਂ ਹੁੰਦੀਆਂ, ਕਿੰਨਾ ਕਿੱਥੇ ਕਿੱਥੇ ਕੀ ਆ। ਪਰ ਹੁਣ ਇਸ ਵੇਲੇ ਕੋਈ ਵੀ ਐਸੀ ਗੱਲ ਕਰਨੀ ਉਹ ਬੜੀ ਇਨਸੈਂਸਿਟਿਵ ਹੋਊਗੀ, ਕਿਉਂਕਿ ਇਸ ਵੇਲੇ ਬਹੁਤ ਸੈਂਸਿਟਿਵ ਟਾਈਮ ਚੱਲ ਰਿਹਾ ਏ। ਤੇ ਮੈਂ ਤਾਂ ਇਹੀ ਬੇਨਤੀ ਆ ਵੀ ਉਹ ਜ਼ਰੂਰ ਗੱਲਬਾਤ ਜਿਹੜੀ ਆ ਸੈਂਟਰ ਤੇ ਸਟੇਟ ਗਵਰਨਮੈਂਟ ਦੋਨੋਂ, ਕੱਲ੍ਹ ਵੀ ਡੀਜੀਪੀ ਗਏ, ਡਾਇਰੈਕਟਰ ਸਾਹਿਬ ਗਏ, ਅੱਜ ਵੀ ਉਹਨਾਂ ਨਾਲ ਲਗਾਤਾਰ ਬੜੇ ਇਨ ਟੱਚ ਨੇ। ਤੇ ਮੈਨੂੰ ਲੱਗਦਾ ਇੱਕ ਦੋ ਦਿਨ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਜਿਹੜਾ ਏ ਉਹ ਅੱਗੇ ਗੱਲ ਵਧੇਗੀ।
ਸਰ, ਪੰਜਾਬ ਵਿੱਚ ਥਾਣਾ ਤੇ।